ਮੇਰੇ ਪਿਤਾ ਜੀ ਨਰਮਾ ਬੀਜਣ ਗਏ ਸੀ ਜੀ ਤੇ ਉਹ ਰਸਤੇ 'ਚ ਬੈਠੇ ਸੀਗੇ ਟੰਬੇ ਲੈ ਕੇ, ਉਹ ਉਹਨਾਂ ਨਾਲ ਰੰਜਿਸ਼ ਹੋਈ ਹੈ ਜੀ। ਸਾਡੀ ਦਰਖਾਸਤ ਦਿੱਤੀ ਵੀ ਹੈ ਪਹਿਲਾਂ ਦੀ ਇਹਨਾਂ ਦੀ, ਪਹਿਲਾਂ ਵੀ ਲੜਾਈ ਹੋਈ ਸੀ ਸਾਡੀ।
ਨਰਮਾ ਬੀਜੀ ਜਾਂਦੇ ਸੀ ਬਈ ਯਾਰ ਅਸੀਂ, ਤੇ ਇੱਕਦਮ ਬੰਦੇ ਆਏ ਸਾਡੇ ਕੋਲੇ, 10-12 ਬੰਦੇ ਸੀ ਤੇ ਡਹਿ ਪਏ ਸੀ ਤੇ ਆ ਕੇ ਕਿਰਪਾਨਾਂ ਸੀਗੀਆਂ, ਆਪੇ ਸੀਗੇ ਤੇ ਡੰਡਾ ਸੋਟੀ ਸੀਗੇ ਉਹਨਾਂ ਕੋਲ, ਕੁੱਟ ਮਾਰ ਕੇ ਸਿਰ ਭੱਜ ਗਏ ਬਾਅਦ 'ਚ।
ਕੁੜੀ ਘਰੇ ਬੈਠੀ, ਉਹਦੇ ਕਰਕੇ ਉਹਨਾਂ ਦੀ ਨਹੁੰ ਹੈ ਜੀ ਮੇਰੇ ਪ੍ਰਾਹੁਣੇ ਨਾਲ ਫਿੱਟ ਹੋਈ ਜੀ। ਉਹ ਅਸੀਂ ਉਹਨੂੰ ਘਰੇ ਕਹਿ ਕੇ ਵੀ ਆਏ ਵੀ ਤੁਸੀਂ ਆਪਦਾ ਟਿਕ ਜਾਓ, ਸਾਡੇ ਉਹਦੇ ਵੀ ਗਲ ਪੈ ਗਏ। ਅਸੀਂ ਫਿਰ ਮਾਰਾ ਸੀ ਚਲ ਮੈਂ ਚਲ ਪਰ ਦਰਖਾਸਤ ਹੋਈ ਹੈ ਜੀ।
तीन लड़ाई के केस आए हैं, MLC M for MLR और उनकी PI कर दिया, इलाज चल रहा है। दूल्हे चंद के तो एक तो बैक पे है और एक elbow joint right left arm पे।
ਕ੍ਰਿਸ਼ਨ ਕੁਮਾਰ ਹੈ।
ਕਿਹੜਾ ਪਿੰਡ ਹੈ?
ਕੁੰਡਲ।
ਕੀ ਗੱਲ ਹੋਈ ਹੈ ਤੁਹਾਡੀ?
ਮੇਰੇ ਪਿਤਾ ਜੀ ਨਰਮਾ ਬੀਜਣ ਗਏ ਸੀ ਜੀ ਤੇ ਉਹ ਰਸਤੇ 'ਚ ਬੈਠੇ ਸੀਗੇ ਟੰਬੇ ਲੈ ਕੇ, ਉਹ ਉਹਨਾਂ ਨਾਲ ਰੰਜਿਸ਼ ਹੋਈ ਹੈ ਜੀ। ਸਾਡੀ ਦਰਖਾਸਤ ਦਿੱਤੀ ਵੀ ਹੈ ਪਹਿਲਾਂ ਦੀ ਇਹਨਾਂ ਦੀ, ਪਹਿਲਾਂ ਵੀ ਲੜਾਈ ਹੋਈ ਸੀ ਸਾਡੀ।
ਕਿਸ ਗੱਲੋਂ ਲੜਾਈ ਹੋਈ ਹੈ?
ਇਹ ਇਲਜ਼ਾਮ ਲਾਉਂਦੇ ਆ ਸਾਡੇ ਤੇ ਜੀ।
ਕਿਸ ਚੀਜ਼ ਦਾ?
ਇਹ ਕਹਿੰਦੇ ਸਾਡੀ ਕੁੜੀ ਨੂੰ ਉਂਗਲਾਂ ਲਾਉਂਦੇ ਆ, ਅਸੀਂ ਤਾਂ ਕੋਈ ਲਾ ਹੀ ਨਹੀਂ ਉਂਗਲ ਕੋਈ।
ਐ ਕੁੜੀ ਨੂੰ ਛੇੜਦੇ ਐ ਕਹਿੰਦੇ?
ਨਾ ਨਾ, ਕੋਈ ਛੇੜਦੇ ਨਹੀਂ ਗੱਲ ਕਹਿੰਦੇ। ਉਹੀ ਕਹਿੰਦੇ ਇਹ ਕੀ ਪਤਾ ਇਹਨਾਂ ਦਾ ਆਪਦੀ ਗਲਤੀ ਹੈ ਕਿ ਕਿਸ ਦੀ ਗਲਤੀ ਹੈ।
ਨਹੀਂ, ਕੁੜੀ ਦਾ ਕੀ ਮੈਟਰ ਹੈ? ਮੈਂ
ਇਹਨਾਂ ਦਾ ਆਪਦੀ ਕੁੜੀ, ਉਹਨਾਂ ਦੀ ਕੁੜੀ ਹੈ ਜੀ। ਉਹ ਸਾਡੇ ਤੇ ਇਲਜ਼ਾਮ ਲਾਉਂਦੇ ਆ ਜੀ।
ਹੁਣ ਅੱਜ ਕੀ ਗੱਲ ਹੋਈ ਸੀ?
ਹਾਂਜੀ।
ਅੱਜ ਕੀ ਗੱਲ ਹੋਈ ਹੈ?
ਅੱਜ ਤਾਂ ਨਰਮਾ ਬੀਜਣ ਗਏ ਸੀ ਮੇਰੇ ਪਿਤਾ ਜੀ।
ਅੱਛਾ।
ਉਹ ਰਸਤੇ 'ਚ ਟੰਬੇ ਲੈ ਕੇ ਰੋਕ ਕੇ ਰਾਹ ਰਸਤੇ 'ਚ ਰੋਕ ਲਏ ਜੀ, ਉੱਥੇ ਲੜਾਈ ਹੋਈ।
ਸੁਨੀਲ ਕੁਮਾਰ।
ਕੀ ਗੱਲ ਕੀ ਹੋਈ ਹੈ?
ਨਰਮਾ ਬੀਜੀ ਜਾਂਦੇ ਸੀ ਬਈ ਯਾਰ ਅਸੀਂ, ਤੇ ਇੱਕਦਮ ਬੰਦੇ ਆਏ ਸਾਡੇ ਕੋਲੇ, 10-12 ਬੰਦੇ ਸੀ ਤੇ ਡਹਿ ਪਏ ਸੀ ਤੇ ਆ ਕੇ ਕਿਰਪਾਨਾਂ ਸੀਗੀਆਂ, ਆਪੇ ਸੀਗੇ ਤੇ ਡੰਡਾ ਸੋਟੀ ਸੀਗੇ ਉਹਨਾਂ ਕੋਲ, ਤੇ ਆ ਕੇ ਪਿਓ ਪੁੱਤ ਨੂੰ ਸਿੱਧੇ ਡਹਿ ਪਏ, ਕੁੱਟ ਮਾਰ ਕੇ ਸਿਰ ਭੱਜ ਗਏ ਬਾਅਦ 'ਚ।
ਲੜਾਈ ਕਿਉਂ ਹੋਈ ਹੈ ਤੁਹਾਡੀ?
ਲੜਾਈ ਉਹਨਾਂ ਦਰਖਾਸਤ ਲਾਈ ਹੋਈ ਹੈ, ਕੁੜੀ ਘਰੇ ਬੈਠੀ ਹੈ ਸਾਡੀ, ਮੇਰੀ ਭੈਣ ਹੀ, ਤੇ ਪ੍ਰਾਹੁਣਾ ਉਹਨਾਂ ਦੀ ਬਹੂ ਨਾਲ ਕੋਈ ਮਾੜਾ ਮੋਟਾ ਚੱਕਰ ਹੈਗਾ ਜੀ, ਤੇ ਅਸੀਂ ਉਹਨਾਂ ਨੂੰ ਆਖਿਆ ਸੀ ਵੀ ਆਪਦਾ ਸਾਂਭ ਕੇ ਰੱਖੋ ਜੀ, ਬਸ ਉਹ ਸੰਭਲੇ ਨਹੀਂ ਤੇ ਉਹਨਾਂ ਨੇ ਪਰਚਾ ਪੁਰਚਾ ਕੀਤਾ ਸੀ ਤੇ ਹੁਣ ਸਿੱਧੇ ਆ ਕੇ ਘਰੇ ਖੇਤ ਸੀਗੇ ਅਸੀਂ, ਉਹ ਸਿੱਧੇ ਆ ਕੇ ਡਾਂਡੇ ਸੋਟੀ ਨਾਲ ਡਹਿ ਪਏ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੂੰ ਕੁੱਟਿਆ?
12-13 ਬੰਦੇ ਸੀਗੇ ਅੰਦਾਜ਼ਾ, ਬਾਕੀ ਪਿੱਛੋਂ ਆ ਕੇ ਕੋਈ ਪਤਾ ਨਹੀਂ ਸਿਰ 'ਚ ਵੱਜ ਗਈ, ਅੰਧੇਰਾ ਆ ਗਿਆ ਸੀ ਅੱਖਾਂ ਅੱਗੇ।
ਖੇਤ ਕਿਹੜੀ ਰੋਡ ਤੇ ਹੈ ਤੁਹਾਡਾ?
ਖੇਤ ਹੀ ਰੱਤਾ ਟਿੱਬਾ ਕੋਲੇ, ਰੱਤਾ ਟਿੱਬਾ ਵਾਲਾ ਵੱਜਦਾ ਜੀ, ਢਾਣੀਆਂ ਕੋਲੇ ਜੀ, ਨਹਿਰ ਦੀ ਢਾਣੀ ਵੱਜਦੀ ਹੈ, ਉਹ ਰਾਹ 'ਤੇ।
ਕੀ ਮਾਰਿਆ ਕੀ ਹੈ ਇੱਥੇ ਤੁਹਾਡੇ?
ਮੇਰੇ ਤਾਂ ਜਦੋਂ ਵੱਜੀ ਅੰਧੇਰਾ ਆ ਗਿਆ ਸੀ, ਕਿਰਪਾਨਾਂ ਸੀਗੀਆਂ, ਕਾਪੇ ਸੀ, ਸੋਟੀ ਸੀਗੇ ਉਹਨਾਂ ਕੋਲੇ।
ਇਹ ਤੁਹਾਡਾ?
ਸਬਰਾਮ ਹੈ ਜੀ।
ਕਿਹੜਾ ਪਿੰਡ ਹੈ?
ਕੁੰਡਲ ਪਿੰਡ ਹੈ ਜੀ।
ਕੀ ਗੱਲ ਕੀ ਹੋਈ ਹੈ ਤੁਹਾਡੀ?
ਅਸੀਂ ਮੰਨ ਲਾ ਦਰਖਾਸਤ ਸਾਡੀ ਲੱਗੀ ਹੈ ਜੀ, ਮੰਨ ਲਾ ਕੋਈ ਸੁਣਾਈ ਨਹੀਂ ਕਰੀ ਜਾਂਦਾ। ਅਸੀਂ ਨਰਮਾ ਬੀਜਦੇ ਸੀਗੇ, ਸਾਡੇ ਡਾਂਗਾ ਸੋਟੀਆਂ 10-12 ਜਣੇ ਆ ਕੇ ਮੰਨ ਲਾ ਕਿਰਪਾਨਾਂ ਸੀ ਤੇ ਗੰਡਾਸੇ ਸੀ, ਸੋਟੀਆਂ ਸੀਗੀਆਂ ਜੀ।
ਲੜਾਈ ਕਿਉਂ ਹੋਈ ਹੈ?
ਸਾਡੀ ਮੰਨ ਲਾ ਮੇਰੀ ਕੁੜੀ ਘਰੇ ਬੈਠੀ ਜੀ, ਉਹਦੇ ਕਰਕੇ ਉਹਨਾਂ ਦੀ ਨਹੁੰ ਹੈ ਜੀ ਮੇਰੇ ਪ੍ਰਾਹੁਣੇ ਨਾਲ ਫਿੱਟ ਹੋਈ ਜੀ। ਉਹ ਅਸੀਂ ਉਹਨੂੰ ਘਰੇ ਕਹਿ ਕੇ ਵੀ ਆਏ ਵੀ ਤੁਸੀਂ ਆਪਦਾ ਟਿਕ ਜਾਓ, ਸਾਡੇ ਉਹਦੇ ਵੀ ਗਲ ਪੈ ਗਏ। ਅਸੀਂ ਫਿਰ ਮਾਰਾ ਸੀ ਚਲ ਚਲ ਪਰ ਦਰਖਾਸਤ ਹੋਈ ਹੈ ਜੀ, ਕੋਈ ਆਪੇ ਰਾਜੀਨਾਮਾ ਹੋਊਗਾ, ਨਹੀਂ ਮੰਨੇ ਕੋਈ ਸੁਣਾਈ ਸਾਡੀ। ਅੱਜ ਆ ਕੇ ਖੇਤ ਆ ਰਿਹਾ ਸਾਡਾ, ਨਰਮਾ ਬੀਜਦੇ ਸੀ ਜੀ। ਸਾਡਾ ਟਰੈਕਟਰ ਸਾਡਾ ਖੇਤ ਖੜਾ ਜੀ, ਨਰਮਾ ਸਾਡਾ ਅੱਜ ਬੀਜਿਆ, ਮਸ਼ੀਨ ਵੀ ਖੇਤ ਖੜੀ ਹੈ ਜੀ, ਸਾਰਾ ਕੁਝ ਖੜਾ। 10-12 ਬੰਦੇ ਗਏ ਜੀ।
ਹੁਣ ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹੈ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਮੰਨ ਲਾ ਕਾਰਵਾਈ ਉੱਠੀ ਕਰਨੀ ਤਾਂ ਜੀ ਮੰਨ ਲਾ ਫਿਰ ਅਸੀਂ ਤਾਂ ਬਦਾਲ ਦਾ ਹਿਸਾਬ ਹੀ ਲਾਵਾਂਗੇ ਜੇ ਉਹਨਾਂ ਨੇ
ਨਹੀਂ ਤੋਂ
ਕਿੰਨੇ ਕਿੰਨੇ ਕੁ ਬੰਦਿਆਂ ਨੇ ਕੁੱਟਿਆ ਤੁਹਾਨੂੰ?
ਕੀਤੀ ਜੀ। ਫਿਰ 10-12 ਬੰਦੇ ਨੂੰ, ਗਿਣਤੀ ਤਾਂ ਹੋਈ ਨਹੀਂ, ਕਈ ਜਿਹਨੇ ਇੱਕਦਮ ਆ ਕੇ ਪੈ ਗਏ ਜੀ ਸਾਨੂੰ।
ਹੋਰ ਕਿਹਨੂੰ ਕੁੱਟਿਆ ਤੁਹਾਡੇ ਨਾਲ?
ਮੇਰੇ ਮੁੰਡਾ ਦੋ ਹੀ ਸੀਗੇ ਜੀ।
ਉਹਦਾ ਕੀ ਨਾਮ ਹੈ?
ਇਹਦਾ ਜੀ ਉਹ ਮੁੰਡੇ ਨਾਲ ਸੁਨੀਲ ਕੁਮਾਰ ਹੈ ਜੀ।
ਉਹਦਾ ਕੀ ਨਾਮ ਹੈ ਮੁੰਡੇ ਦਾ? ਠੀਕ।
ਇਹ ਵੀ ਤੁਹਾਡੇ ਨਾਲ ਗਏ ਸੀਗੇ ਇੱਥੇ?
ਕਿ ਉਹ ਚਲਾਉਂਦਾ ਸੀ, ਮੈਂ ਮਗਰ ਬੀਮ ਪਾਉਂਦਾ ਸੀ, ਮੰਨ ਲਾ ਮੈਂ ਬੀਜ ਦਿੰਦੇ, ਨਾ ਮੈਂ ਬੀਜ ਦੇ ਦੋ ਜਣੇ ਹੁੰਦੇ।
ਕੀ ਨਾਮ ਕੀ ਹੈ?
दूली चंद जी।
ਕਿਹੜਾ ਪਿੰਡ ਹੈ?
कुंडल है जी।
ਕੀ ਗੱਲ ਹੋਈ ਸੀ ਤੁਹਾਡੀ?
नरमो बीज गया हुआ जी, बेराम में बैठे जी। डंडा मारा ढुई में, हथ मारा जी, सारू की।
ਕੌਣ ਆ ਉਹ ਲੋਕ?
हाँ जी।
ਕੌਣ ਆ ਉਹ ਲੋਕ?
हाँ जी।
ਕਿਹੜੇ ਲੋਕ ਸੀ ਉਹ?
गांव गए अभी तो।
ਕੀ ਕਾਰਨ ਕੀ ਹੈ ਲੜਾਈ ਦਾ?
हाँ जी।
ਲੜਾਈ ਦਾ ਕਾਰਨ?
ये भी मंद ठाई कौन सी।
ਉਹ ਰਸਤੇ ਦਾ ਰੋਲਾ ਸੀ?
रस्ता रुस्ता की कोनी, मंद ठाई कोनी जी। गल को की गल।
मेरा नाम डॉक्टर लवली कांसल।
जी मैडम, क्या मामला आया था कुंडल में?
तीन लड़ाई के केस आए हैं, MLC M4 MLR और उनकी PI कर दिया, इलाज चल रहा है।
मैडम, लड़ाई का कोई मकसद इन्होंने बताया कोई?
अभी तक कुछ नहीं बताया।
क्या नाम क्या है इनके जी? कहाँ के हैं ये?
दूलीचंद है एक का नाम तो, और दूसरे का नाम है सुनील कुमार और सरवन कुमार।
जी।
कहाँ कहाँ चोटें आई हैं इनके जी?
दूलीचंद की तो एक तो बैक पे है और एक elbow joint right left arm के।
ठीक है जी।
को रेफर किया जा रहा है कि यहीं ट्रीटमेंट होगा?
हाँ जी।
रेफर किया जा रहा है कि नहीं किया जा रहा?
नहीं, यहीं पे होगा ट्रीटमेंट।